ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi vlog ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇੱਧਰ ਅਸੀਂ ਆਪਣਾ ਕੰਮ ਨਿਬੇੜ ਕੇ ਹੋ ਚੁੱਕੇ ਹਾਂ ਬਿਲਕੁਲ ਫ੍ਰੀ, ਤੇ ਬੱਚੇ ਚਲ ਗਏ ਨੇ ਸਕੂਲ, ਤੇ ਅਸੀਂ ਆਪਣੀ ਵੀਡੀਓ ਜਿਹੜੀ ਉਹ ਸ਼ੁਰੂ ਕਰਨ ਲੱਗੇ ਹਾਂ। ਤੇ ਅੱਜ ਦੀ ਵੀਡੀਓ ਸਾਡੀ ਇਹ ਆ ਕਿ ਜੇਕਰ ਤੁਹਾਡੇ ਬੱਚੇ ਡਰਦੇ ਨੇ ਜਾਂ ਬਿਮਾਰ ਰਹਿੰਦੇ ਨੇ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਬਿਮਾਰ ਆ, ਤਾਂ ਉਸ ਦੇ ਲਾਗੇ ਤੁਹਾਨੂੰ ਕਿਹੜਾ ਜਾਪ ਕਰਨਾ ਚਾਹੀਦਾ ਜਿਹਦੇ ਨਾਲ ਤੁਹਾਡਾ ਘਰ ਦਾ ਪਰਿਵਾਰਕ ਮੈਂਬਰ ਜਿਹੜਾ ਉਹ ਠੀਕ ਹੋ ਜੇ ਛੇਤੀ ਤੇ ਨਾਲ ਕੋਈ ਵੀ ਕਸ਼ਟ ਬਿਮਾਰ ਵਗੈਰਾ ਨਾ ਆਏ। ਤਾਂ ਸਾਨੂੰ ਸਾਡੇ ਬੱਚੇ ਜਿਹੜੇ ਨੇ, ਜਦੋਂ ਵੀ ਸਾਡੇ ਬੱਚੇ ਬਿਮਾਰ ਹੁੰਦੇ ਨੇ ਤਾਂ ਅਸੀਂ ਉਹਨਾਂ ਲਾਗੇ ਇਸ ਪਾਠ ਦਾ ਹੀ ਜਾਪ ਕਰਦੇ ਹਾਂ। ਉਹਨਾਂ ਨੂੰ ਲਾਗੇ ਬਿਠਾ ਲਈਦਾ ਹੈ ਤੇ ਉਹਨਾਂ ਦੇ ਲਾਗੇ ਅਸੀਂ ਜਦੋਂ ਇਹ ਜਾਪ ਕਰਦੇ ਹਾਂ ਤਾਂ ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਤੇ ਅੱਜ ਅਸੀਂ ਇਸੇ ਬਾਰੇ ਹੀ ਤੁਹਾਡੇ ਨਾਲ ਗੱਲ ਕਰਾਂਗੇ, ਕਿਉਂਕਿ ਗੁਰਬਾਣੀ ਜਿਹੜੀ ਆ ਇਹਨੂੰ ਪੜ੍ਹਨ ਦੇ ਨਾਲ ਸਾਨੂੰ ਤੰਦਰੁਸਤੀ ਵੀ ਮਿਲਦੀ ਆ। ਤੇ ਜਦੋਂ ਅਸੀਂ ਸਵੇਰੇ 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 ਟਾਈਮ ਉੱਠ ਕੇ 3 ਕੁ ਵਜੇ ਨਾਲ ਉੱਠ ਕੇ, 3:30 ਵਜੇ ਉੱਠ ਕੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਡਾ ਸਾਰਾ ਦਿਨ ਹੀ ਬਹੁਤ ਵਧੀਆ ਨਿਕਲਦਾ ਆ ਤੇ ਸਾਨੂੰ ਕੋਈ ਵੀ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਆਉਂਦੀ ਹੈਗੀ। ਤੇ ਅੱਜ ਵੀ ਅਸੀਂ ਤੁਹਾਡੇ ਨਾਲ ਇਸੇ ਬਾਰੇ ਗੱਲ ਕਰਾਂਗੇ ਕਿ ਸਵੇਰ ਦੀਆਂ ਤੁਹਾਨੂੰ ਪਤਾ ਪੰਜ ਬਾਣੀਆਂ ਦਾ ਨਿਤਨੇਮ ਹੁੰਦਾ ਆ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਤੇ ਦਿਨੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਸਕਦੇ ਆ, ਕੋਈ ਵੀ ਪਾਠ ਜਿਹੜਾ ਉਹ ਕਰ ਸਕਦੇ ਜੇ। ਤੇ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਜੇ ਤੁਹਾਡੇ ਬੱਚੇ ਰਾਤ ਨੂੰ ਡਰ ਜਾਂਦੇ ਨੇ ਜਾਂ ਤਬਕ ਜਾਂਦੇ ਨੇ ਤਾਂ ਤੁਸੀਂ ਉਹਨਾਂ ਲਾਗੇ ਕਿਹੜਾ ਪਾਠ ਕਰਨਾ ਆ। ਤੇ ਅਸੀਂ ਇੱਥੇ ਕਿਸੇ ਵੀ ਪਖੰਡੀ ਬਾਬੇ ਬਾਰੇ ਜਾਂ ਗੱਲ ਨਹੀਂ ਕਰਾਂਗੇ ਕਿ ਕੋਈ ਤੁਸੀਂ ਧਾਗਾ ਤਵੀਤ ਕਰਾ ਕੇ ਬੱਚੇ ਦੇ ਪਾਓ ਤੇ ਤੁਹਾਡਾ ਬੱਚਾ ਜਿਹੜਾ ਡਰੇਗਾ ਨਹੀਂ, ਠੀਕ ਹੋ ਜਾਏਗਾ। ਅਸੀਂ ਇਸ ਦੇ ਬਾਰੇ ਬਿਲਕੁਲ ਵੀ ਗੱਲ ਨਹੀਂ ਕਰਾਂਗੇ। ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਪਾਠ ਦੀ, ਗੁਰਬਾਣੀ ਦੀ। ਤੇ ਅਸੀਂ ਅੱਜ ਜਿਹੜਾ ਤੁਹਾਨੂੰ ਜਾਪ ਦੱਸਾਂਗੇ, ਤੁਸੀਂ ਉਹ ਆਪਣੇ ਬੱਚਿਆਂ ਲਾਗੇ ਸਵੇਰ ਟਾਈਮ ਵੀ ਤੇ ਸੌਣ ਲੱਗਿਆਂ ਵੀ ਇਹ ਪਾਠ ਦਾ ਜਾਪ ਜਿਹੜਾ ਉਹ ਕਰਨਾ ਆ ਤੇ ਤੁਹਾਡੇ ਬੱਚੇ ਵਧੀਆ ਰਹਿਣਗੇ। ਤੇ ਚਲੋ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਇਹ ਪਾਠ ਹੈਗਾ ਆ ਤਾਤੀ ਵਾਹੂ ਦਾ ਪਾਠ ਹੈ, ਤੇ ਤੁਸੀਂ ਸਾਰੇ ਇਹ ਪਾਠ ਬਾਰੇ ਜਾਣਦੇ ਜੇ ਤੇ ਤੁਸੀਂ ਸਾਰੇ ਕਰ ਹੀ ਲੈਂਦੇ ਹੋਵੋਗੇ। ਤੇ ਜਿਹੜੀਆਂ ਮੇਰੀਆਂ ਭੈਣਾਂ ਪਾਠ ਕਰਦੀਆਂ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਤਾਤੀ ਵਾਹੂ ਦਾ ਪਾਠ ਕਰਨ ਦੇ ਨਾਲ ਜਿਹੜਾ ਹੈ ਸਾਡੀ ਠੀਕ ਹੋ ਜਾਂਦਾ ਹੈ ਸਰੀਰ ਤੇ ਡਰ, ਜਿਹੜੇ ਬੱਚੇ ਡਰਦੇ ਨੇ ਉਹ ਵੀ ਠੀਕ ਹੋ ਜਾਂਦੇ ਨੇ। ਤੇ ਤਾਤੀ ਵਾਹੂ ਦਾ ਪਾਠ ਤੁਸੀਂ ਸਵੇਰ ਟਾਈਮ ਤੇ ਸ਼ਾਮ ਟਾਈਮ ਦੋਵੇਂ ਟਾਈਮ ਕਰੋਗੇ ਤੇ ਤੁਸੀਂ ਜਿਹੜੇ ਆ ਬੱਚੇ ਤੁਹਾਡੇ ਡਰਨਗੇ ਵੀ ਨਹੀਂ ਰਾਤ ਨੂੰ। ਤੇ ਬੱਚਿਆਂ ਦੇ ਸੌਣ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਆਪਣੇ ਲਾਗੇ ਬਿਠਾਲ ਕੇ ਇਸ ਪਾਠ ਦਾ ਜਾਪ ਕਰਨਾ ਆ ਤੇ ਇਸ ਪਾਠ ਦਾ ਜਾਪ ਕਰਨ ਤੋਂ ਬਾਅਦ ਤੁਹਾਡੇ ਬੱਚੇ ਜਿਹੜੇ ਆ ਸੌਂ ਜਾਣਗੇ, ਉਸ ਤੋਂ ਬਾਅਦ ਤੁਹਾਡੇ ਬੱਚੇ ਡਰਨਗੇ ਨਹੀਂ। ਤੇ ਸਵੇਰੇ ਟਾਈਮ ਵੀ ਤੁਸੀਂ ਜਦੋਂ ਬੱਚਿਆਂ ਨੂੰ ਸਕੂਲ ਭੇਜਣਾ ਹੈ ਉਦੋਂ ਵੀ ਉਹਨਾਂ ਲਾਗੇ ਇਹ ਪਾਠ ਜਿਹੜਾ ਉਹਨਾਂ ਨੂੰ ਬਿਠਾਲ ਕੇ ਤੁਸੀਂ ਕਰ ਸਕਦੇ ਜੇ। ਉਸ ਤੋਂ ਬਾਅਦ ਤੁਹਾਡੇ ਬੱਚੇ ਸਕੂਲ ਜਾਣਗੇ ਤੇ ਸਾਰਾ ਦਿਨ ਤੁਹਾਡੇ ਬੱਚੇ ਵਧੀਆ ਹੀ ਰਹਿਣਗੇ।
ਹਾਂਜੀ, ਇਹ ਪਾਠ ਹੈਗਾ ਹੈ ਤਾਤੀ ਵਾਓ ਦਾ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਓ ਨ ਲੱਗਈ, ਪਾਰਬ੍ਰਹਮ ਸ਼ਰਨਾਹੀ। ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ, ਏਕੈ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਏ, ਪ੍ਰਭ ਭਏ ਸਹਾਈ। ਇਹ ਪਾਠ ਕਰਨ ਦੇ ਨਾਲ ਤੁਹਾਡੇ ਬੱਚੇ ਡਰਨਗੇ ਵੀ ਨਹੀਂ, ਕਿਉਂਕਿ ਉਹਨਾਂ ਲਾਗੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਪਾਠ ਦਾ ਜਾਪ ਕਰਨਾ ਹੈ ਅਤੇ ਸਵੇਰ ਟਾਈਮ ਹੀ ਤੁਸੀਂ ਇਹ ਪਾਠ ਦਾ ਜਾਪ ਕਰੋਗੇ ਬੱਚਿਆਂ ਲਾਗੇ, ਤਾਂ ਤੁਹਾਡੇ ਬੱਚੇ ਜਿਹੜੇ ਨੇ ਵਧੀਆ ਹੋ ਜਾਣਗੇ, ਠੀਕ ਹੋ ਜਾਣਗੇ। ਜੇ ਬਿਮਾਰ ਆ, ਬੁਖਾਰ ਚੜ੍ਹਿਆ, ਤਾਂ ਤੁਸੀਂ ਉਸ ਨੂੰ ਦਵਾਈ ਵੀ ਦਿਓ ਅਤੇ ਉਹਦੇ ਲਾਗੇ ਇਹ ਪਾਠ ਦਾ ਜਾਪ ਵੀ ਕਰੋ ਅਤੇ ਤੁਹਾਡੇ ਬੱਚੇ ਬਿਲਕੁਲ ਤੰਦਰੁਸਤ ਹੋ ਜਾਣਗੇ। ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਤੇ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ, ਕਮੈਂਟ, ਤੇ ਚੈਨਲ ਤੁਸੀਂ ਜੇ ਤੁਸੀਂ ਨਵੇਂ ਜੇ ਤੇ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਤੇ ਅੱਜ ਦੀ ਵੀਡੀਓ ਸਾਡੀ ਇੰਨੀ ਕੁ, ਫੇਰ ਮਿਲਾਂਗੇ ਤੁਹਾਨੂੰ ਅਸੀਂ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।